ਅਸੀਂ ਗਲੀ 'ਚ ਪੁੱਜੀਆਂ ਹੀ ਸੀਗੀਆਂ ਅਸੀਂ ਤੇ ਮੋਟਰਸਾਈਕਲ ਦੇ ਦੋ ਖੜੇ ਸੀਗੇ, ਮੁੰਡਾ ਇੱਕ ਪਿੱਛੇ ਨੂੰ ਨੱਠ ਕੇ ਆਇਆ, ਉਹਨੇ ਸਾਡੇ ਹੱਥੋਂ 'ਚੋਂ ਖੋਤਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ, ਉਹ ਛੱਡ ਇੱਕਦਮ ਤਣੀ ਤੁੜਾ ਲਈ ਉਹਨੇ। ਮੈਂ ਇੱਥੋਂ ਤੱਕ ਆਈ ਵੀ ਪਰ ਉਹ ਨਹੀਂ, ਸਾਰੇ ਹੱਥ ਹੀ ਨਹੀਂ ਆਏ। ਤਿੰਨ ਜਣੇ ਸੀਗੇ ਉਹ ਤੇ ਮੇਰਾ ਪੁਰਸ ਲੈ ਕੇ ਨੱਠ ਗਏ ਉਹ। ਮੈਨੂੰ ਦਵਾ ਦਿਖਾਉਂਦੀ ਪਈ ਸੀ ਕਿ ਅਸੀਂ ਗਲੀ 'ਚ ਪੁੱਜੀਆਂ ਹੀ ਸੀਗੀਆਂ ਅਸੀਂ ਤੇ ਮੋਟਰਸਾਈਕਲ ਦੇ ਦੋ ਖੜੇ ਸੀਗੇ, ਮੁੰਡਾ ਇੱਕ ਪਿੱਛੇ ਨੂੰ ਨੱਠ ਕੇ ਆਇਆ, ਉਹਨੇ ਸਾਡੇ ਹੱਥੋਂ 'ਚੋਂ ਖੋਤਾ। ਮੈਂ ਬਥੇਰੀ ਕੋਸ਼ਿਸ਼ ਕੀਤੀ ਪਰ ਨਹੀਂ, ਉਹ ਛੱਡ ਇੱਕਦਮ ਤਣੀ ਤੁੜਾ ਲਈ ਉਹਨੇ। ਮੈਂ ਇੱਥੋਂ ਤੱਕ ਆਈ ਵੀ ਪਰ ਉਹ ਨਹੀਂ, ਸਾਰੇ ਹੱਥ ਹੀ ਨਹੀਂ ਆਏ। ਤਿੰਨ ਜਣੇ ਸੀਗੇ ਉਹ ਤੇ ਮੇਰਾ ਪੁਰਸ ਲੈ ਕੇ ਨੱਠ ਗਏ ਉਹ।
ਪਰਸ ਲੈ ਕੇ ਨੱਠ ਗਏ? ਪਰਸ ਵਿੱਚ ਕਿਆ ਕਿਆ ਹੈ?
ਹਾਂਜੀ, ਇੱਕ ਮੇਰਾ ਮੋਬਾਈਲ ਸੀਗਾ ਤੇ ਨਾਲ ਪੈਸੇ ਸੀਗੇ, ਆਧਾਰ ਕਾਰਡ ਵੀ ਹੈਗਾ ਮੇਰਾ ਉਹਦੇ ਵਿੱਚ।
ਪੈਸੇ ਕਿੰਨੇ ਕੁ ਸੀ?
ਪੈਸੇ 1500 ਰੁਪਇਆ।
ਠੀਕ ਹੈ ਜੀ, ਤੇ ਤੁਸੀਂ ਕਿਹੜੀ ਜਗ੍ਹਾ ਆਏ ਸੀ ਦਵਾਈ ਲੈਣ?
ਆਸ਼ ਅਮਿਤ ਗੁਪਤਾ ਦੇ।
ਗੁਪਤਾ ਸਕਿਨ ਕੇਅਰ ਵਾਲੇ ਆ।
ਹਾਂਜੀ।
ਕਿੰਨੇ ਕੁ ਵਜੇ ਦੀ ਗੱਲਬਾਤ ਹੈ ਜੀ?
ਇਹ ਹੋਏ 10-15 ਮਿੰਟ ਹੀ ਹੋਏ ਆ ਸਰ, 10-15 ਮਿੰਟ ਹੀ ਹੋਏ ਆ ਸਾਰੇ।
ਠੀਕ ਹੈ ਜੀ, ਤੇ ਸਰਦਾਰ ਸੀ ਜਾਂ ਮੋਨੇ ਸੀਗੇ?
ਮੋਨੇ ਸੀਗੇ।
ਤੇ ਕਿਹੜੇ ਮੋਟਰਸਾਈਕਲ ਤੇ, ਪਛਾਣ ਹੈ ਕਿਹੜੇ?
ਸਪਲੈਂਡਰ ਮੋਟਰਸਾਈਕਲ, ਤਿੰਨ ਜਣੇ ਸੀਗੇ, ਜਿਹੜਾ ਜਿਹਨੇ ਸਾਡਾ ਪਰਸ ਖੋਤਾ ਨੇ ਕਾਲੀ ਟੀ-ਸ਼ਰਟ ਪਾਈ ਹੈ।
ਠੀਕ ਹੈ, ਤਿੰਨ ਜਣੇ ਸਵਾਰ ਸੀਗੇ।
ਹਾਂਜੀ।
ਤੇ ਤੁਸੀਂ ਕਿੱਧਰ ਨੂੰ ਦੌੜੇ ਹੋ, ਲੱਗਿਆ ਪਤਾ?
ਇੱਧਰ ਨੂੰ ਹੀ ਗਏ ਆ, ਮੈਂ ਇੱਥੇ ਤੱਕ ਤਾਂ ਪਿੱਛਾ ਕੀਤਾ, ਮੈਂ ਬਥੇਰੀ ਲੜਾਈ, ਮੈਂ ਕਿਸੇ ਨੇ ਹੱਥ ਪਾਇਆ ਨਹੀਂ ਪਰ ਨਿਕਲ ਗਏ ਉਹ।
ਤੁਸੀਂ ਕਿਸ ਚੀਜ਼ ਤੇ ਆਏ ਹੋਏ ਸੀ?
ਅਸੀਂ ਤਾਂ ਬੱਸ 'ਚ ਆਏ, ਉੱਦਾਂ ਮੈਂ ਪੈਦਲ ਨੱਠੀ ਸੀਗੀ ਉਹਨਾਂ ਦੇ ਪਿੱਛੇ, ਪਰ ਹੱਥ ਨਹੀਂ ਆਏ ਉਹ।
ਅੱਛਾ, ਤੁਸੀਂ ਪੈਦਲ ਉਹਨਾਂ ਦੇ ਪਿੱਛੇ ਭੱਜੇ।
ਹਾਂਜੀ।
ਠੀਕ ਹੈ, ਕੋਈ ਸੱਟ ਚੋਟ ਤਾਂ ਨਹੀਂ ਆਈ ਤੁਹਾਨੂੰ?
ਨਹੀਂ, ਹੱਥ 'ਚ ਦੁਖਦੇ ਪਿਆ ਹੈ।
ਪੁਲਿਸ ਕੰਪਲੇਂਟ ਵਗੈਰਾ ਕੀਤੀ ਹੋਈ ਸੀ ਕਿ ਨਹੀਂ?
ਨਹੀਂ।
ਕਿਆ ਨਾਮ ਹੈ ਤੁਹਾਡਾ?
ਮੈਂ ਜੀ ਦਵਿੰਦਰ ਕੁਮਾਰ ਸਰੋਆ ਜੀ, ਮੌਜੂਦਾ ਕੈਂਡੀਡੇਟ ਸਮਾਜ ਭਲਾਈ ਮੋਰਚਾ Hoshiarpur ਤੋਂ ਜੀ।
ਤੁਹਾਡੀ ਦੁਕਾਨ ਦੇ ਬਾਹਰ ਇੱਕ ਤੁਹਾਡੀ ਦੁਕਾਨ ਬਾਹਰ ਇੱਕ ਇਨਸੀਡੈਂਟ ਹੋਇਆ, ਲੁੱਟ ਖੋਹ ਦੀ ਘਟਨਾ ਹੋਈ ਹੈ, ਕਿਵੇਂ ਵੇਖਦੇ ਹੋ Hoshiarpur ਦੇ ਵਿੱਚ ਕਾਨੂੰਨ ਵਿਵਸਥਾ?
ਦੇਖੋ ਜੀ, ਕਾਨੂੰਨ ਦੇ ਦਿਨੇ ਦਿਹਾੜੇ ਧੀ ਭੈਣ ਨਾਲ ਡਾਕਾ ਹੋ ਜਾਣਾ, ਮੋਬਾਈਲ ਖੋਹ ਕੇ ਲੈ ਜਾਣਾ, ਪੈਸੇ ਪਰਸ ਖੋਹ ਕੇ ਲੈ ਜਾਣਾ, ਤੇ ਇੱਥੋਂ ਪਤਾ ਲੱਗਦਾ ਜਿਹੜੀਆਂ ਸਾਡੀਆਂ ਸਰਕਾਰਾਂ ਆ, ਨਿਕੰਮੀਆਂ ਸਰਕਾਰਾਂ ਆ, ਗਰੀਬ ਬਾਰੇ ਕੁਛ ਨਹੀਂ ਸੋਚਦੀਆਂ ਪਈਆਂ। ਦੇਖੋ, ਜੇ ਗਰੀਬਾਂ ਦਾ ਜਿਊਣਾ ਮੁਹਾਲ ਹੋ ਗਿਆ, ਗਰੀਬ ਆਪਣੇ ਪੈਦਲ ਨਹੀਂ ਤੁਰ ਸਕਦਾ ਸੜਕ 'ਤੇ ਜਾਂ ਕਿਤੇ ਆ ਜਾ ਨਹੀਂ ਸਕਦਾ, ਤੇ ਆਪਾਂ ਇੱਦਾਂ ਦੀ ਸਰਕਾਰਾਂ ਨੂੰ ਕੀ ਕਰਾਂਗੇ? ਦੇਖੋ, ਆਪਾਂ ਨੇ ਇੱਦਾਂ ਦੀ ਸਰਕਾਰਾਂ ਦਾ ਸਖਤ ਵਿਰੋਧ ਕਰਦੇ ਹਾਂ। ਮੂਹਰੇ ਹੁਣ ਤੁਹਾਨੂੰ ਪਤਾ ਲੋਕ ਸਭਾ ਦੀਆਂ ਚੋਣਾਂ ਚੱਲਦੀਆਂ ਪਈਆਂ। ਮੈਂ ਸਮਾਜ ਨੂੰ ਅਪੀਲ ਕਰਦਾ ਵੀ ਜਿਸ ਕਿਸੇ ਨੂੰ ਜਿਹਨੂੰ ਵੀ ਵੋਟ ਦੇਣੀ ਹੈ, ਤੁਸੀਂ ਸਮਝ ਸੋਚ ਕੇ ਵੋਟ ਪਾਓ। ਜਿਹੜੀਆਂ ਇੱਦਾਂ ਨਿਕੰਮੀਆਂ ਸਰਕਾਰਾਂ, ਅਸੀਂ ਉਹਨਾਂ ਨੂੰ ਵੋਟ ਨਹੀਂ ਪਾਵਾਂਗੇ। ਮੈਂ ਸਰਕਾਰ
ਤੇ ਭੈਣ ਜੀ ਹੁਣੀ ਕਿਸ ਹਾਲਤ ਵਿੱਚ ਸੀਗੇ ਜਦੋਂ ਦੇਖਿਆ ਤੁਹਾਡੀ ਦੁਕਾਨ ਤੇ?
ਦੇਖੋ, ਜਦ ਮੈਂ ਕਿਤੇ ਗਿਆ ਸੀ, ਮੈਂ ਦੁਕਾਨ ਦਾ ਲੋਕ ਖੋਲ੍ਹਿਆ, ਦੁਕਾਨ ਦੇ ਅੰਦਰ ਹੀ ਵੜਿਆ, ਨਾਲ ਹੀ ਰੌਲਾ ਪੈ ਗਿਆ ਵੀ ਜਦੋਂ ਮੈਂ ਇੱਥੇ ਭੈਣ ਜੀ ਹੁਣੀ ਦੌੜੇ ਦੌੜੇ ਗਏ, ਸ਼ਾਇਦ ਕੁਛ ਹੋ ਸਕਦਾ ਇਹਨਾਂ ਕੋਸ਼ਿਸ਼ ਕੀਤੀ ਮੋਟਰਸਾਈਕਲ ਫੜ ਲਈਏ, ਪਰ ਇਹ ਭੈਣ ਜੀ ਹੁਣੀ ਵਿਚਾਰੇ ਇੱਥੇ ਡਿੱਗੇ ਹੀ ਗਏ। ਇਹ ਤਾਂ ਚਲੋ ਸ਼ੁਕਰ ਆ ਬਚਾਅ ਹੋ ਗਿਆ, ਕੋਈ ਗੱਡੀ ਨਹੀਂ ਉੱਪਰ ਹੀ ਲੰਘ ਗਈ। ਤੇ ਆਪਾਂ ਫਿਰ ਸਾਰੇ ਜਣੇ ਮਤਲਬ ਕਿ ਮਾਰਕੀਟ ਵਾਲੇ ਦੌੜੇ, ਇਹਨਾਂ ਨੂੰ ਚੱਕਿਆ, ਪਾਣੀ ਪੂਣੀ ਪਿਲਾਇਆ। ਪਰ ਗੱਲ ਹੈਗੀ ਇਹਨੂੰ ਦੇਖੋ, ਆਪਾਂ ਨੇ ਮੌਕੇ ਰਾਤ ਦਿਨ ਦਿਹਾੜਾ ਟਾਈਮ ਦੇਖੋ ਕਿੰਨਾ ਹੋਇਆ, ਹਲੇ ਲਗਭਗ 1:30 ਵਜੇ ਦੀ ਗੱਲ ਹੈ ਇਹ।
1:30 ਵਜੇ ਦੀ ਗੱਲ ਹੈ, 1:30 ਵਜੇ ਦਿਨ ਦਿਹਾੜੇ 1:30 ਵਜੇ ਇੱਦਾਂ ਹੋ ਜਾਵੇ, ਘਟਨਾ ਵਾਪਰ ਜਾਵੇ, ਇਹਦਾ ਦੇਖੋ ਮਾਹੌਲ ਕਿੱਦਾਂ ਦਾ ਹੋਇਆ। ਸ਼ਾਸਨ ਪ੍ਰਸ਼ਾਸਨ ਇੱਥੋਂ ਪਤਾ ਲੱਗਦਾ ਨਹੀਂ ਕਮਜ਼ੋਰੀਆਂ ਆ, ਠੀਕ ਹੈ ਨਾ?
ਠੀਕ ਹੈ।
ਇਸ ਕਰਕੇ ਮੈਂ ਸਮਾਜ ਨੂੰ ਅਪੀਲ ਕਰਦਾ, ਜਿਸ ਕਿਸੇ ਨੂੰ ਵੀ ਵੋਟ ਦੇਣੀ ਆ ਸਮਝ ਸੋਚ ਕੇ ਦਿਓ, ਜਿਹੜੀਆਂ ਨਿਕੰਮੀਆਂ ਸਰਕਾਰਾਂ ਉਹਨਾਂ ਨੂੰ ਵੋਟ ਨਾ ਦਿਓ।